ਪਚਾਸੀ ਸਾਲਾ ਬਜ਼ੁਰਗ ਮਾਤਾ ਨੇ ਆਪਣਾ ਹੀ ਘਰ ਕਬਾੜਖਾਨੇ ਦੇ ਵਿੱਚ ਤਬਦੀਲ ਕਰ ਦਿੱਤਾ ਹੈ, ਕਿਉਂਕਿ ਮਾਤਾ ਨੂੰ ਡਰ ਹੈ ਕਿ ਉਸ ਦੇ ਘਰ ਉੱਤੇ ਕਬਜ਼ਾ ਹੋ ਜਾਵੇਗਾ। ਕਬਜ਼ਾ ਵੀ ਕਿਸੇ ਹੋਰ ਵਿਅਕਤੀ ਦੇ ਵੱਲੋਂ ਨਹੀਂ, ਮਾਤਾ ਦੇ ਅਨੁਸਾਰ ਉਸ ਦੀ ਧੀ ਹੀ ਉਸ ਦੇ ਘਰ ਉੱਤੇ ਕਬਜ਼ਾ ਕਰਨਾ ਚਾਹੁੰਦੀ ਹੈ। ਪਚਾਸੀ ਸਾਲਾ ਬਜ਼ੁਰਗ ਮਾਤਾ ਨੇ ਆਪਣੀ ਹੀ ਧੀ ਤੇ ਕਥਿਤ ਦੋਸ਼ ਲਗਾਉਂਦਿਆਂ ਕਿਹਾ ਕਿ ਉਸ ਦੀ ਧੀ ਪਿਛਲੇ ਵੀਹ ਸਾਲਾਂ ਤੋਂ ਉਸ ਦੀ ਕੁੱਟਮਾਰ ਕਰ ਰਹੀ ਹੈ ਤੇ ਉਸ ਨੂੰ ਮਾਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਘਰ ਉੱਤੇ ਕਬਜ਼ਾ ਕਰਨਾ ਚਾਹੁੰਦੀ ਹੈ, ਜਿਸ ਸੰਬੰਧੀ ਉਸ ਨੇ ਮਾਨਯੋਗ ਅਦਾਲਤ ਦਾ ਵੀ ਦਰਵਾਜ਼ਾ ਖੜਕਾਇਆ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਗੁਹਾਰ ਲਗਾਈ ਹੈ। ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਕਬਾੜਖਾਨੇ ਦੇ ਵਿੱਚ ਤਬਦੀਲ ਹੋਇਆ ਪਿਆ ਹੈ। ਇਹ ਮਾਮਲਾ ਸ਼੍ਰੀ Muktsar ਸਾਹਿਬ ਦੇ ਟਿੱਬੀ ਸਾਹਿਬ ਰੋਡ ਬਾਬਾ ਜੀਵਨ ਸਿੰਘ ਨਗਰ ਦਾ ਹੈ, ਜਿੱਥੇ ਪਚਾਸੀ ਸਾਲਾ ਬਜ਼ੁਰਗ ਮਾਤਾ ਆਪਣੇ ਅਪਾਹਿਜ ਪੁੱਤ ਦੇ ਨਾਲ ਰਹਿੰਦੀ ਹੈ ਤੇ ਉੱਥੇ ਹੀ ਉਸ ਦੀ ਧੀ ਵੀ ਰਹਿੰਦੀ ਹੈ, ਜਿਸ ਨੂੰ ਬਜ਼ੁਰਗ ਮਾਤਾ ਨੇ ਵੱਖਰਾ ਥਾਂ ਦੇ ਕੇ ਇੱਕ ਕਮਰਾ ਦਿੱਤਾ ਹੋਇਆ ਹੈ। ਲੇਕਿਨ ਬਜ਼ੁਰਗ ਮਾਤਾ ਦਾ ਕਹਿਣਾ ਹੈ ਕਿ ਉਹ ਕੰਧ ਟੱਪ ਕੇ ਮੇਰੇ ਵਾਲੇ ਪਾਸੇ ਆ ਕੇ ਮੇਰੀ ਕੁੱਟਮਾਰ ਕਰਦੀ ਹੈ। ਤਾਂ ਬਜ਼ੁਰਗ ਮਾਤਾ ਦਾ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਇਸ ਤੇ ਕਾਰਵਾਈ ਕਰੇ ਤੇ ਇਸ ਨੂੰ ਸਾਡੇ ਘਰ ਤੋਂ ਦੂਰ ਕਰੇ ਤਾਂ ਕਿ ਮੇਰੀ ਕੁੱਟਮਾਰ ਨਾ ਹੋ ਸਕੇ। ਉੱਥੇ ਹੀ ਜਦ ਬਜ਼ੁਰਗ ਮਾਤਾ ਦੀ ਧੀ ਜੋਗਿੰਦਰ ਕੌਰ ਦੇ ਨਾਲ ਗੱਲਬਾਤ ਕੀਤੀ ਤਾਂ ਉਸ ਨੇ ਦੋਸ਼ਾਂ ਨੂੰ ਨਕਾਰ ਦਿੱਤਾ ਹੈ। ਪਹਿਲਾਂ ਮਾਮਲਾ ਸੁਣ ਲੈਂਦੇ ਹਾਂ ਬਜ਼ੁਰਗ ਮਾਤਾ ਤੋਂ ਪੂਰਾ ਹੈ ਕੀ ਹੈ।
ਮਾਤਾ, ਕੀ ਨਾਮ ਹੈ ਤੁਹਾਡਾ?
ਪਾਰੋ ਜੀ।
ਅਹ ਕਿਹੜਾ ਮਹੱਲਾ ਹੈਗਾ ਇਹ?
ਜੀਵਨ ਨਗਰ में।
ਤੇ ਕੌਣ ਕੌਣ ਰਹਿੰਦਾ ਘਰੇ ਤੁਹਾਡੇ?
ਅਹ ਮੈਂ ਤੇ ਮੁੰਡਾ ਮਾਂ ਪਤਾ ਇਹ ਆਣ ਕੇ ਸਾਡੇ ਘਰ ਪੈ ਜਾਂਦੀ ਹੈ, ਮਾਰ ਕੁੱਟ ਕਰਦੀ, ਉਧਰ ਬਾਹਰ ਲਾ ਲੈਂਦੀ, ਅੰਦਰ ਟੱਕ ਲੈਂਦੀ।
ਅੱਛਾ, ਕੌਣ ਮਾਰਦਾ?
ਜੋਗਿੰਦਰ ਕੌਰ।
ਕੌਣ ਹੈ ਜੋਗਿੰਦਰ ਕੌਰ?
ਸਾਡੀ ਕੁੜੀ ਹੈ ਜੀ।
ਇਹ ਜਿਹੜੇ ਘਰ ਦੇ ਹਾਲਾਤ ਆ, ਜਿਸ ਤਰ੍ਹਾਂ ਦੇ ਨਾਲ ਕੂੜਾ ਤੇ ਸਾਰਾ ਸਮਾਨ ਸਮੂਨ ਖਿਲ ਰਿਹਾ, ਇਹ ਕਿਹਨੇ ਖਿਲਾ
ਇਹ ਕਿਸੇ ਇਹ ਕਿਸੇ ਨੂੰ ਮੈਂ ਤੁਹਾਨੂੰ ਕੀ ਕਹਾਂ, ਕਿਸੇ ਨੇ ਥਾਂ ਵੇਚੀ ਬੈਠੀ ਆਈ, ਉਹ ਕਹਿੰਦਾ ਮੈਂ ਧੱਕਾ ਕਰਨਾ ਅੱਗੇ ਇਹ ਕਰ। ਮੈਂ ਫਿਰ ਕੂੜਾ ਸੁੱਟਣ ਲੱਗ ਗਈ, ਮੈਂ ਧੱਕਾ ਨਹੀਂ ਹੋਣ ਦਿੰਦੀ।
ਇਹ ਸਮਾਨ ਕਿਹਨੇ ਖਿਲਾਰਿਆ?
ਇਹ ਖਿਲਾਫ ਦੇ।
ਤੇਰੀ ਕੁੜੀ ਖਿਲਾਰਦੀ ਹੈ?
ਹਾਂ, ਇੱਥੇ ਬਿਸਤਰੇ ਪਏ ਨੇ ਆ ਮੇਰੇ ਪਏ ਨੇ ਕੱਪੜੇ ਜਿਹੇ।
ਹਾਂ।
ਇੱਥੇ ਸਾਡੇ ਬਿਸਤਰੇ ਪਏ ਨੇ ਜਿਹੜੇ ਸਿਆਲ ਵਾਲੇ ਕੰਬਲ ਖੇਸ, ਇੱਥੇ ਉਹਦਾ ਕੱਪੜੇ ਪਏ ਜੋ ਹੈ।
ਹੂੰ। ਤੇ ਸੌਣੇ ਕਿੱਥੇ ਹੋ ਤੁਸੀਂ ਫਿਰ? ਸੌਣੇ ਕਿੱਥੇ ਹੋ? ਬਾਹਰ ਸੌਣੇ ਹੋ? ਤੇ ਦਿਨੇ?
ਇੱਥੇ ਪਏ ਨੇ।
ਆਵੇ ਇੱਥੇ ਜੀ। ਹੂੰ। ਇਹ ਕਦੋਂ ਕੁ ਦੀ ਅਹ, ਮਾਰ ਕੁੱਟ ਕਰਦੇ ਤੁਹਾਡੇ ਨਾਲ?
ਵੀਹ ਸਾਲ ਹੋ ਚੱਲੇ।
ਵੀਹ ਸਾਲ ਹੋ ਗਏ।
ਹਾਂਜੀ।
ਤੁਸੀਂ ਦੱਸਿਆ ਨਹੀਂ ਕਿਸੇ ਨੂੰ?
ਦੱਸਿਆ, ਮੈਂ ਕੇਸ ਵੀ ਕੀਤੀ ਰੱਖਿਆ ਜੀ ਚਾਰ ਤਹਿਸੀਲਦਾਰ, ਮੇਰੀ ਕੋਈ ਸੁਣਾਈ ਨਹੀਂ ਹੋਈ।
ਹੂੰ।
ਡੀਸੀ ਤੱਕ ਹੁਣ ਮਹੀਨਾ ਕੁ ਹੋ ਗਿਆ ਲਾਈ ਰੱਖੀ ਮੈਂ ਅੱਗੇ ਆ। ਹੁਣ ਮੈਂ ਕੁਛ ਨੀ।
ਤੇ ਪੁਲਿਸ ਕੋਲ ਗਏ ਸੀ?
ਬੜੀ ਵਾਰ।
ਤੇ ਗੱਲ ਹੀ ਨਹੀਂ ਸੁਣੀ?
ਨਾ, ਮੈਡਮ ਆਈ ਹੈ ਨਾ ਹੁਣ ਕਚਹਿਰੀ, ਉੱਥੇ ਵੀ ਲਾ ਕੇ ਆਈ ਹਾਂ।
ਹੂੰ। ਅੱਛਾ, ਕਚਹਿਰੀਆਂ ਵੀ ਗਏ ਸੀ?
ਹਾਂਜੀ।
ਕਚਹਿਰੀਆਂ ਵੀ ਗਏ ਸੀ?
ਹਾਂ, ਕਚਹਿਰੀ ਵੀ ਗਏ ਸੀ।
ਹੋਰ ਕੌਣ ਹੋਰ ਕੌਣ ਹੈਗਾ ਤੁਹਾਡੇ ਨਾਲ?
ਇਹ ਆ ਮੁੰਡਾ ਤੇ ਮੈਂ।
ਹੋਰ ਕੋਈ ਨਹੀਂ ਹੈਗਾ?
ਨਾ।
ਹੋਰ ਆਂਢ ਗੁਆਂਢ ਕਿਸੇ ਨੂੰ ਨਹੀਂ ਦੱਸਿਆ?
ਨਾ ਜੀ, ਨਹੀਂ।
ਤੇ ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ? ਮੁੰਡਾ ਵੀ ਤੁਹਾਡਾ ਅਪਾਹਿਜ ਆ।
ਬਾਪੂ ਤੁਹਾਡਾ ਕੰਮ ਦੇ ਸੀ ਜੀ।
ਹੂੰ।
ਕੰਮ ਦੇ ਸੀ, ਮੁਲਾਜ਼ਮ ਸੀ।
ਨਹੀਂ ਕਮਾਉਂਦਾ ਕੌਣ ਹੁਣ?
ਨਹੀਂ, ਨੋ, ਇਹਦਾ ਬਾਪੂ ਲੱਗਿਆ ਹੋਇਆ ਸੀ ਬੇਲਦਾਰ ਸੀ।
ਅੱਛਾ, ਪੈਨਸ਼ਨ ਆਉਂਦੀ ਹੈ।
ਹਾਂਜੀ, ਉਹ ਪੈਨਸ਼ਨ।
ਠੀਕ ਹੈ। ਤੇ ਫਿਰ ਕਦੋਂ ਕਦੋਂ ਲੱਗ ਕੀਤਾ ਕੁੜੀ ਨੂੰ?
ਇਹਨੇ ਹੁਣ ਵੀਹ ਵਰੇ ਹੋ ਗਏ।
ਅੱਛਾ, ਵੀਹ ਸਾਲ ਹੋ ਗਏ।
ਹਾਂ, ਵੀਹ ਸਾਲ।
ਤੇ ਫਿਰ ਜ਼ਮੀਨ ਇਹ ਤੁਸੀਂ ਦਿੱਤੀ ਸੀ ਅੱਧੀ?
ਹਾਂ, ਇਹ ਇੰਨੀ ਇਹਨੂੰ ਦਿੱਤੀ ਹੈ ਵੀ ਚੱਲ ਸਾਡਾ ਖਾੜਾ ਛੱਡ ਦੇਵੇ।
ਹੂੰ।
ਵੀ ਮਾਰ ਕੁੱਟ ਨਾ ਜੀ, ਨਹੀਂ ਛੱਡੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਹਾਂ, ਤੇ ਅ, ਕੀ ਮਾਤਾ ਕਹਿੰਦੀ ਕੁੱਟਮਾਰ ਕਰਦੇ, ਕੌਣ ਕੁੱਟਮਾਰ ਕਰਦਾ?
ਮੇਰੀ ਭੈਣ ਹੈ ਜੀ।
ਹੂੰ।
ਮੈਂ ਬਹੁਤ ਵਾਰੀ ਕਿਹਾ ਜੀ, ਨਹੀਂ ਆਖੇ ਲੱਗਦੀ, ਗੱਲ ਪੈ ਜਾਂਦੀ ਹੈ ਜੀ।
ਹੂੰ।
ਮਾਂ ਦੇ ਕਦੇ ਜੁੰਡੇ ਪੱਟ, ਕਦੇ ਬਾਂਹ ਦੇ ਇੱਥੇ ਪੱਟੀਆਂ ਵੇਖੋ ਜੀ ਕਿੰਨੀਆਂ ਲੱਗੀਆਂ ਹੋਈਆਂ ਜੀ।
ਹੂੰ।
ਹੈਂ ਜੀ, ਤੇ ਬਹੁਤ ਵਾਰੀ ਆ ਆਂਢ ਗੁਆਂਢ ਵੀ ਨਹੀਂ ਆਖੇ ਲੱਗਦਾ, ਇਹ ਵੀ ਕਹਿ ਦਿੰਦੇ ਆ, ਲੈ ਇਹਨੂੰ ਕੁੱਟੋ ਜੀ, ਇਹਨਾਂ ਕੱਢੋ ਬਾਹਰ, ਸਾਡੀ ਆਪਦੀ ਜਗ੍ਹਾ ਹੈ ਜੀ।
ਕਿੰਨੀ ਉਮਰ ਹੈ ਮਾਤਾ ਦੀ?
ਉਮਰ ਹੈਗੀ ਹੈ ਜੀ ਆਪਣੇ ਇਹ ਨੱਬੇ ਸਾਲ, ਪੰਦਰਾਂ ਘੱਟ ਸੌ ਦੇ।
ਪਚਾਸੀ ਸਾਲ ਦੀ।
ਪਚਾਸੀ ਸਾਲ ਦੀ, ਹਾਂਜੀ।
ਕਦੋਂ ਕਦੀ ਕੁੱਟਦੀ ਹੈ?
ਇਹਨੂੰ ਹੋ ਗਏ ਵੀਹ ਸਾਲ ਹੋ ਗਏ ਜੀ।
ਤੁਸੀਂ ਛੁਡਾਉਂਦੇ ਨਹੀਂ ਫਿਰ ਇਹਨਾਂ ਨੂੰ?
ਛਡਾਉਣ ਮੈਂ ਆਪ ਛਡਾਨਾ, ਮੇਰੇ ਗੱਲ ਪੈ ਜਾਂਦੀ, ਮੈਨੂੰ ਕਹਿੰਦੀ ਮੈਂ ਤੈਨੂੰ ਮਾਰ ਦੂੰਗੀ, ਮੈਂ ਸਾਰੀ ਜਗ੍ਹਾ ਨੱਪਣੀ ਆ।
ਅੱਛਾ।
ਮੈਂ ਕਿਹਾ ਆਪੀ ਜਾਈਏ ਕਿੱਥੇ, ਮੇਰੇ ਮਾਂ ਦੇ ਨਾਂ ਦੇ ਹੈ ਜੀ।
ਹੂੰ।
ਅੱਗੋਂ ਨਾ ਹੀ ਕੋਈ ਪੁਲਿਸ ਸੁਣਦੀ, ਬਹੁਤ ਵਾਰੀ ਪੁਲਿਸ ਕੋਲੇ ਗਏ।
ਹੂੰ।
ਮੈਡਮ ਆ ਜਾਂਦੀ, ਧਮਕੀ ਦੇ ਦਿੰਦੀ, ਫਿਰ ਆ ਜਾਂਦੀ, ਕੰਧ ਟੱਪ ਤੇ ਗੱਲ ਪੈ ਜਾਂਦੀ, ਕੁਛ ਨਹੀਂ ਛੱਡਦੀ, ਜੰਦਰਾ ਸਾਡੇ ਵੱਢ ਦਿੰਦੀ।
ਅੱਛਾ।
ਹਾਂਜੀ, ਤਾਂ ਬਾਬੇ ਜੀ ਇੱਥੇ ਘਿਓ ਹੁੰਦਾ ਉਹ ਨਹੀਂ ਛੱਡਦੀ, ਖੰਡ ਮਿੱਠਾ ਸਾਰਾ ਕੁਝ ਚੱਕ ਲੈਂਦੇ ਆ।
ਤੇ ਇਹਨਾਂ ਇਹਦਾ ਘਰ ਦਾ ਹੈ ਨਹੀਂ ਗਾ ਤੁਹਾਡੀ ਭੈਣ ਦਾ?
ਘਰ ਦਾ ਹੈ ਰਹੀ, ਉਹ ਸਾਡੇ ਤੇ ਆਈ ਹੋਈ ਆ।
ਅੱਛਾ।
ਹਾਂਜੀ।
ਕਿੱਥੇ ਵਿਆਹ ਵਿਆਹ ਹੋਇਆ ਇਹਨਾਂ ਦਾ?
ਵਿਆਹ ਹੋਇਆ ਹੀ ਜੀ, ਉਹ ਰਾਈਆਂ ਵਾਲੇ ਮਿੱਡੇ ਹੀ ਜੀ।
ਅੱਛਾ, ਉੱਥੇ ਛੱਡ ਕੇ ਆ ਗਈ।
ਹਾਂਜੀ।
ਬਜ਼ੁਰਗ ਮਾਤਾ ਦੀ ਬੇਟੀ ਦੇ ਨਾਲ ਇਸ ਮਾਮਲੇ ਦੇ ਸੰਬੰਧੀ ਜਦ ਗੱਲਬਾਤ ਕੀਤੀ ਗਈ ਤਾਂ ਬਜ਼ੁਰਗ ਮਾਤਾ ਦੀ ਬੇਟੀ ਨੇ ਕਿਹਾ ਕਿ ਸਾਡੇ ਵੱਲੋਂ ਕੋਈ ਵੀ ਕੁੱਟਮਾਰ ਨਹੀਂ ਕੀਤੀ ਜਾਂਦੀ, ਇੱਥੋਂ ਤੱਕ ਕਿ ਅਸੀਂ ਮਾਤਾ ਨੂੰ ਬੁਲਾਉਂਦੇ ਵੀ ਨਹੀਂ। ਤਾਂ ਦੱਸ ਦਈਏ ਕਿ ਜਦ ਬੇਟੀ ਨੂੰ ਪੁੱਛਿਆ ਗਿਆ ਕਿ ਤੁਸੀਂ ਕੰਧ ਟੱਪ ਕੇ ਬਜ਼ੁਰਗ ਮਾਤਾ ਦੇ ਕੋਲੋਂ ਆਉਂਦੇ ਹੋ, ਤਾਂ ਉਹਨਾਂ ਦੇ ਵੱਲੋਂ ਦੋਸ਼ ਨਕਾਰ ਦਿੱਤੇ ਗਏ। ਜਦ ਅਸੀਂ ਉਹਨਾਂ ਨੂੰ ਕਿਹਾ ਕਿ ਕੰਧ ਉੱਚੀ ਕਰ ਲਵੋ ਤਾਂ ਕਿ ਇਹ ਝਗੜਾ ਖਤਮ ਹੋ ਜਾਵੇ, ਲੇਕਿਨ ਬਜ਼ੁਰਗ ਮਾਤਾ ਦੀ ਬੇਟੀ ਨੇ ਕਿਹਾ ਕਿ ਸਾਡੀ ਮਰਜ਼ੀ ਹੈ, ਅਸੀਂ ਕੰਧ ਉੱਚੀ ਨਹੀਂ ਕਰਾਂਗੇ। ਤਾਂ ਉੱਥੇ ਹੀ ਦੱਸ ਦਈਏ ਕਿ ਇਹ ਵਿਵਾਦ ਵੀਹ ਸਾਲਾਂ ਤੋਂ ਚੱਲ ਰਿਹਾ ਹੈ, ਜਿੱਥੇ ਮਾਤਾ ਆਪਣੀ ਹੀ ਬੇਟੀ ਤੇ ਲਗਾਤਾਰ ਦੋਸ਼ ਲਗਾ ਰਹੀ ਹੈ ਕਿ ਉਸਦੇ ਵੱਲੋਂ ਕੁੱਟਮਾਰ ਕੀਤੀ ਜਾ ਰਹੀ ਹੈ। ਬਜ਼ੁਰਗ ਮਾਤਾ ਤੇ ਉਸਦੇ ਬੇਟੇ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਮੇਰੀ ਬੇਟੀ ਨੂੰ ਇਸ ਘਰ ਤੋਂ ਦੂਰ ਕੀਤਾ ਜਾਵੇ ਤਾਂ ਕਿ ਸਾਡੀ ਕੁੱਟਮਾਰ ਨਾ ਹੋਵੇ।
ਜੇ ਗੱਲ ਸੁਣਦਾ ਕੋਈ ਤੁਹਾਡੀ ਕੀ?
ਅਸੀਂ ਹੁਣ ਇਹ ਸਾਡੀ ਜ਼ਰੂਰਤ ਇਹ ਹੈ ਜੀ, ਇਹਨੂੰ ਆਪਦਾ ਫੈਸਲਾ ਕੀਤਾ ਜਾਵੇ, ਇਹਨੇ ਹਿੱਸਾ ਲਿਆ ਵੇ ਤੇ ਇਹ ਮੁੰਡਾ ਹੈ।
ਹੂੰ ਹੂੰ ਹੂੰ। ਕਰਦੇ ਆ
ਮੰਗ ਸਾਡੀ ਇਹ ਹੈ ਜੀ, ਸਾਡੇ ਇੱਥੋਂ ਨਾ ਜੀ ਘਰ ਹੀ ਬ- ਬਾਹਰ ਹੋ ਜੇ ਬਸ, ਮੇਰੀ ਮਾਂ ਦੇ ਗੱਲ ਨਾ ਪਵੇ ਜੀ।